ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ 'ਚ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਪਿੰਡ ਜੋਧਾਂ ਭੈਣੀ ਖੜੇ ਆ। ਆ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਸਕੂਲ ਦੇ ਨਾਲ, ਜਿੱਥੇ ਕਿ ਪਹਿਲਾਂ ਇਹ ਸੜਕ ਤਾਂ ਬਣੀ ਸੀ, ਲੇਕਿਨ ਇਹਦੇ ਉੱਪਰ ਅੱਧਾ ਅੱਧਾ ਫੁੱਟ, ਡੇਢ ਡੇਢ ਫੁੱਟ ਪਾਣੀ ਖੜਾ ਰਹਿੰਦਾ ਸੀ। ਜੋ ਨਵੀਂ ਪੰਚਾਇਤ ਬਣੀ ਹੈ, ਪਿੰਡ ਦੀ ਸਮੁੱਚੀ ਪੰਚਾਇਤ, ਪਿੰਡ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਹਨ ਜਾਂ ਪ੍ਰਧਾਨ ਹਨ, ਉਹਨਾਂ ਦੇ ਸਹਿਯੋਗ ਨਾਲ ਆਹ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਿੰਡ ਦੀ ਜੋ ਸੜਕ ਹੈ, ਬਿਲਕੁਲ ਸਾਫ਼ ਸੁਥਰੀ ਸੜਕ ਹੈ। ਇਹਦਾ ਜਿਹੜੀ ਪਿੰਡ ਦੀ ਪਾਣੀ ਦੀ ਨਿਕਾਸੀ ਕੀਤੀ ਗਈ ਹੈ। ਸੋ ਇੱਧਰ ਵੀ ਤੁਹਾਡੀ ਨਿਗਾਹ ਮਰਾ ਦਿੰਦੇ ਹਾਂ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਪਿੰਡ ਦੀ ਜਿਹੜੀ ਸੜਕ ਹੈ ਬਿਲਕੁਲ ਇਹ ਸਾਫ਼ ਸੁਥਰੀ ਹੈ ਸੜਕ। ਪਹਿਲਾਂ ਇੱਥੇ ਜੋ ਪਹਿਲੇ ਸਾਬਕਾ ਪੰਚਾਇਤ ਸੀ, ਉਹਦੇ ਵੱਲੋਂ ਇਹਦੀ ਸੜਕ ਪਾਈ ਨਹੀਂ ਕੀਤੀ ਗਈ। ਇਹਦੇ ਇੱਕ ਡੇਢ ਡੇਢ ਫੁੱਟ ਪਾਣੀ ਸਕੂਲ ਦੇ ਨਾਲ ਹੀ ਖੜਾ ਰਹਿੰਦਾ ਸੀ। ਇਹਦੀਆਂ ਕੰਪਲੇਂਟਾਂ ਚੰਡੀਗੜ੍ਹ ਤੱਕ ਪਹੁੰਚੀਆਂ ਸਨ, ਲੇਕਿਨ ਸਾਬਕਾ ਪੰਚਾਇਤ ਨੇ ਇਹਦਾ ਹੱਲ ਨਹੀਂ ਕੀਤਾ। ਮੌਜੂਦਾ ਪੰਚਾਇਤ ਵੱਲੋਂ ਬਣਦੇ ਸਾਰ ਹੀ ਇਹਦੀ ਮਿੱਟੀ ਪਵਾ ਕੇ ਔਰ ਪਿੰਡ ਇਹਦੇ ਵਿੱਚ ਜੋ ਪਾਣੀ ਦੀ ਨਿਕਾਸੀ ਸੰਬੰਧੀ ਮੋਟਰ ਪਵਾ ਕੇ, ਇਹ ਪਹਿਲਾਂ ਹੀ ਸਮੱਸਿਆ ਜੋ ਪ- ਸਾਰੇ ਪਿੰਡ ਦੀ ਮੰਗ ਸੀ, ਬਾਹਰਲੇ ਪਿੰਡਾਂ ਦੇ ਲੋਕ ਆਉਂਦੇ ਸੀ, ਬਹੁਤ ਪਰੇਸ਼ਾਨ ਸਨ। ਇਹਨਾਂ ਪ- ਮੌਜੂਦਾ ਪੰਚਾਇਤ ਵੱਲੋਂ ਇਹਦਾ ਸਮੱਸਿਆ ਦਾ ਹੱਲ ਕੀਤਾ ਗਿਆ ਕੀਤਾ ਗਿਆ। ਤੁਸੀਂ ਦੇਖ ਰਹੇ ਹੋ Fazilka ਚੌਵੀ, ਤੁਹਾਡੀ ਪੰਚਾਇਤ ਮੈਂਬਰਾਂ ਨਾਲ, ਪਿੰਡ ਦੇ ਪ੍ਰਧਾਨ ਨਾਲ, ਮੈਂਬਰ ਸਾਹਿਬਾਨਾਂ ਨਾਲ, ਸਰਪੰਚ ਨਾਲ ਗੱਲਬਾਤ ਕਰਾਉਣੇ ਆ। ਤੁਸੀਂ ਦੇਖ ਰਹੇ ਹੋ Fazilka ਚੌਵੀ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਪਿੰਡਾਂ ਦੇ ਸਰਪੰਚਾਂ ਤੱਕ ਇਹ ਗੱਲ ਪਹੁੰਚ ਸਕੇ ਪਿੰਡਾਂ ਦੇ ਵਿਕਾਸ ਵਾਸਤੇ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਹਿੰਦਰ ਸਿੰਘ ਜੀ।
ਸਰਪੰਚ ਸਾਹਿਬ, ਜੋ ਸੜਕ ਬਣੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਬਣਾਈ ਹੈ ਸੜਕ?
ਸੜਕ ਸੜਕ ਇਹਦੇ ਤੇ ਪਾਣੀ ਰੁਕਦਾ ਸੀ ਜੀ। ਹਾਂ, ਪਾਣੀ ਦਾ ਨਿਕਾਸ ਅਸੀਂ ਕਰ ਦਿੱਤਾ, ਨਵੀਂ ਮੋਟਰ ਪਾ ਦਿੱਤੀ, ਪਾਣੀ ਹੁਣ ਇੱਥੇ ਨਹੀਂ ਰੁਕਦਾ ਜੀ। ਹੂੰ।
ਹੋਰ ਤੁਹਾਡੇ ਪਿੰਡ ਦੇ ਕਿਹੜੇ ਕਿਹੜੇ ਕੰਮ ਰਹਿ ਗਏ?
ਸਾਡੇ ਪਿੰਡ ਜਾ ਕੇ ਕਮੈਂਟਰੀ ਹਾਲ ਬਣਿਆ ਹੈ, ਉਹਦੇ ਬਾਰੇ ਸਾਨੂੰ ਗ੍ਰਾਂਟ ਦਿੱਤੀ ਜਾਵੇ, ਸਰਕਾਰ ਦੇਵੇ ਸਾਨੂੰ ਗ੍ਰਾਂਟ। ਸੜਕਾਂ ਰਹਿੰਦੀਆਂ ਤੇ ਪਾਣੀ ਦਾ ਸ- ਜਿਹੜਾ ਆਪਣਾ ਜਿਹੜਾ ਅੱਗੇ ਪਾਣੀ ਪਾਈਪਲਾਈਨ ਜਿੱਥੇ ਜਾਂਦਾ ਹੈ, ਅੱਗੇ ਸਾਡੀ ਪਾਈਪਲਾਈਨ ਸੀਵਰੇਜ ਬਣਨਾ ਜਾਂਦਾ। ਹਾਂ, ਸਾਨੂੰ ਉਹ ਗ੍ਰਾਂਟ ਦਿੱਤੀ ਜਾਵੇ।
ਹੋਰ ਜੋ ਮੁੱਖ ਮੰਗ ਜੋ ਸਾਰੇ ਪਿੰਡ ਸਾਰੇ ਪਿੰਡ ਵਾਸਤੇ?
ਸਾਰੇ ਪਿੰਡ ਵਾਸਤੇ ਡਿਸਪੈਂਸਰੀ, ਹਾਂ, ਡਿਸਪੈਂਸਰੀ ਚਾਹੀਦੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੈਂ ਚਰਨ ਸਿੰਘ ਮੈਂਬਰ ਪਿੰਡ ਜੋਧਾ ਭੈਣੀ। ਅਸੀਂ ਸਰ ਮੰਗ ਰੱਖਣਾ ਸਾਡੇ ਹਲਕਾ ਕੰਬੋਜ ਗੋਲਡੀ ਐਮਐਲ ਸਾਹਿਬ ਕੋਲ ਵੀ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਜਿਵੇਂ ਸੜਕਾਂ ਦਾ ਕੋਈ ਵਿਕਾਸ ਰਹਿੰਦਾ, ਸਾਡੀ ਪਾਈਪਲਾਈਨ ਦਾ ਹੈਗਾ ਹੈ, ਤੇ ਇਹ ਸਾਨੂੰ ਦਿੱਤਾ ਜਾਵੇ ਤੇ ਕਮੈਂਟਰੀ ਹਾਲ ਹੈ ਤੇ ਮੁਕੰਮਲ ਕੀਤਾ ਜਾਵੇ, ਸਾਡਾ ਜੇ ਅਧੂਰਾ ਪਿਆ ਹੈ ਜੀ।
ਮੈਂਬਰ ਸਾਹਿਬ, ਪਿੰਡ ਵਿੱਚ ਸਾਫ਼ ਪਾਣੀ ਮਿਲ ਰਿਹਾ ਤੁਹਾਨੂੰ?
ਸਾਫ ਪਾਣੀ ਸਾਨੂੰ ਇੱਕ ਵਾਟਰ ਬਾਕਸ ਤੇ ਆਉਂਦਾ, ਉਹ ਵੀ ਆ ਕਿਤੇ ਪਾਈਪਲਾਈਨ ਟੁੱਟ ਜਾਂਦੀ ਹੈ, ਉਹ ਉਹੀਓ ਪਾਣੀ ਵਿੱਚ ਵੜ ਜਾਂਦਾ, ਉਹੀਓ ਅਸੀਂ ਪੀਤੀ ਜਾਂਦੇ ਹਾਂ। ਕੋਈ ਸਾਫ ਪਾਣੀ ਨਹੀਂ ਸਾਨੂੰ ਮਿਲਦਾ ਪਿਆ। ਸਾਡਾ ਆਰਓ ਵੀ ਕਦੋਂ ਦਾ ਬੰਦ ਪਿਆ ਹੈ, ਇਹ ਵੀ ਟੁੱਟਾ ਭੱਜਾ ਪਿਆ ਹੈ। ਆ ਕੋਈ ਸਾਫ ਪਾਣੀ ਆ ਵਿੱਚ ਟੂਟੀਆਂ ਆ ਖਾਲਿਆਂ ਵਾਲਾ ਪਾਣੀ ਵਿੱਚ ਵੜੀ ਜਾਂਦਾ ਉਹਨਾਂ ਪਾਈਪਾਂ ਦੇ, ਉਹੀਓ ਅਸੀਂ ਪੀਤੀ ਜਾਂਦੇ ਹਾਂ। ਹਾਂਜੀ।
ਸਮੇਂ ਤੋਂ ਬਾਰਡਰ ਕਿੰਨੀ ਦੂਰ ਹੈ ਤੁਹਾਡੇ ਤੋਂ?
ਬਾਰਡਰ ਤੇ ਜੀ ਆ ਚਾਰ ਕਿੱਲੇ ਦੂਰ ਹੈਗਾ ਹੈ ਸਾਥੋਂ। ਬਹੁਤ ਮੁਸੀਬਤ ਆਉਂਦੀ ਸਾਨੂੰ ਬਾਰਡਰ ਦੇ ਇਹ। ਹਾਂ, ਜ਼ੀਰੋ ਲਾਈਨ ਦੇ ਉੱਤੇ ਹੀ ਬੈਠੇ ਆ ਅਸੀਂ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਰੀ ਸਿੰਘ।
ਜੋ ਪਿੰਡ ਦੀ ਮੌਜੂਦਾ ਪੰਚਾਇਤ ਹੈ, ਜਿੰਨੇ ਵੀ ਪਿੰਡ 'ਚ ਕੰਮ ਕੀਤੇ ਜਾ ਰਹੇ ਆ, ਆਮ ਤੁਹਾਡੀ ਰਾਏ ਲਈ ਜਾ ਰਹੀ ਹੈ?
ਹਾਂਜੀ। ਹਾਂਜੀ ਹਾਂਜੀ ਲਈ ਹੈ।
ਕਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ?
ਕੰਮ ਅਸੀਂ ਇੱਕ ਤਾਂ ਆ ਕਮਿਊਨਿਟੀ ਹਾਲ ਦਾ ਲਾਣੀ, ਪਲੇਟਾਂ ਲਾਣੀਆਂ ਨੇ।
ਜੀ।
ਦੂਸਰਾ ਨੰਬਰ ਆ ਅਸੀਂ ਮੋਟਰ ਪਾਈ ਸੀ ਇੱਕ ਨਵੀਂ, ਇਹਦਾ ਕੰਮ ਕੀਤਾ ਸੀ।
ਅੱਛਾ ਜੀ।
ਅਜੇ ਹੋਰ ਸਾਡੇ ਕੰਮ ਮੰਨ ਲਓ ਗ੍ਰਾਂਟ ਸਾਨੂੰ ਐਮਐਲਏ ਸਾਹਿਬ ਕਹਿੰਦੇ ਦੇਵਾਂਗੇ, ਜਿਹੜਾ ਕੰਮ ਸਾਡੇ ਰਹਿੰਦੇ ਨੇ ਉਹ ਬਾਕੀ ਅਸੀਂ ਕਰਾਂਗੇ।
ਜੀ, ਨਰੇਗਾ ਦਾ ਕੰਮ ਸਹੀ ਚੱਲ ਰਿਹਾ?
ਹਾਂਜੀ, ਨਰੇਗਾ ਤਾਂ ਬਿਲਕੁਲ ਸਹੀ ਚੱਲ ਰਿਹਾ ਜੀ।
ਕਿੰਨੇ ਵਾਰ ਚੱਲ ਚੁੱਕਿਆ ਨਵੀਂ ਪੰਚਾਇਤ?
ਨਰੇਗਾ ਨਵੀਂ ਪੰਚਾਇਤ ਆ ਚੌਥੀ ਵਾਰ ਕੰਮ ਚੱਲਣਾ ਜੀ।
ਜੀ, ਠੀਕ ਹੈ।
ਹਾਂ, ਤਿੰਨ ਵਾਰ ਹੋ ਚੁੱਕਿਆ ਜੀ।
ਜਿਹੜੀ ਦਿਹਾੜੀ ਸਹੀ ਮਿਲ ਰਹੀ ਹੈ?
ਹਾਂਜੀ, ਦਿਹਾੜੀ ਸਹੀ ਮਿਲ ਰਹੀ।
ਸਾਡੇ ਪਿੰਡ 'ਚ ਜੋ ਬਾਹਰੋਂ ਆਉਂਦਾ ਸੀ, ਸਾਨੂੰ ਗਲਤ ਸਵਾਲ ਨਹੀਂ ਕਹਿੰਦਾ ਸੀ, ਕਿਉਂਕਿ ਸਾਡੇ ਸਕੂਲ ਦੇ ਵਿੱਚ ਹੀ ਇੱਕ ਮ- ਮੰਦਿਰ ਦੇ ਅੱਗੇ ਪਾਣੀ ਸੀ। ਤਾਂ ਕਰਕੇ ਸਾਨੂੰ ਅਸੀਂ ਇਹ ਪੰਚਾਇਤ ਦਾ ਸਾਡਾ ਮੁੱਦਾ ਹੀ ਪਹਿਲੇ ਇਹ ਸੀ। ਅਸੀਂ ਸਭ ਤੋਂ ਪਹਿਲੇ ਇਹ ਪਾਣੀ ਦੀ ਨਿਕਾਸੀ ਕੀਤੀ ਹੈ। ਅੱਗੇ ਸਾਨੂੰ ਸੀਵਰੇਜ ਪਾਉਣ ਵਾਸਤੇ ਗ੍ਰਾਂਟ ਚਾਹੀਦੀ ਹੈ। ਅਸੀਂ ਸਰਕਾਰ ਕੋਲੋਂ ਮੰਗ ਵੀ ਕੀਤੀ ਵੀ ਹੈ। ਐਮਐਲਏ ਸਾਹਿਬ ਨੂੰ ਕਿਹਾ ਸੀ, ਐਮਐਲਏ ਸਾਹਿਬ ਨੇ ਕਿਹਾ ਸੀ ਮਤਾ ਪਾ ਕੇ ਦਿਓ, ਅਸੀਂ ਤੁਹਾਨੂੰ ਦੇਵਾਂਗੇ। ਸਾਡੇ ਕੁਛ ਆਰਓ ਦੇ ਫੰਡ ਚਾਹੀਦਾ ਹੈ, ਕੁਛ ਸੜਕਾਂ ਵੀ ਨੇ, ਉਹਨਾਂ ਦਾ ਵੀ ਫੰਡ ਚਾਹੀਦਾ ਸਾਨੂੰ। ਅਸੀਂ ਇਸ ਕਾਰਨ ਐਮਐਲਏ ਸਾਹਿਬ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਸਾਡੀ ਬੇਨਤੀ ਸੁਣੀ ਜਾਵੇ, ਸਾਨੂੰ ਫੰਡ ਦਿੱਤਾ ਜਾਵੇ, ਜੋ ਕਿ ਅਸੀਂ ਹੋਰ ਵੀ ਅੱਗੇ ਕੰਮ ਚੰਗੇ ਕਰ ਸਕੀਏ, ਕਿਉਂਕਿ ਸਾਡੀ ਪੰਚਾਇਤ ਸੂਝਵਾਨ ਪੰਚਾਇਤ ਹੈ, ਪੜ੍ਹੀ ਲਿਖੀ ਸਾਰੀ ਪੰਚਾਇਤ ਹੈ। ਸਾਰਾ ਪਿੰਡ ਚਾਹੁੰਦਾ ਹੈ ਵੀ ਇਸ ਪੰਚਾਇਤ ਨੂੰ ਅੱਗੇ ਵਧਣ ਤੇ ਕੰਮ ਕਰਨ, ਤੇ ਅਸੀਂ ਵੀ ਚਾਹੁੰਦੇ ਇਸ ਚੀਜ਼ ਨੂੰ ਵੀ ਨਾਲ ਤੁਰ ਕੇ ਅਸੀਂ ਕੰਮ ਕਰਾਈਏ ਤੇ ਸਾਡਾ ਅੱਗੇ ਵਧੇ ਪਿੰਡ, ਵਧੇ ਫੁੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਘੁਬਾਇਆ ਸਕੱਤਰ। ਸਾਡਾ ਜੀ ਇਹ ਸੜਕ ਤਾਂ ਸਾਡੇ ਬਹੁਤ ਚਿਰਾਂ ਦੀ ਬਣੀ ਵੀ ਹੈ ਤੇ ਇਹਦੇ ਤੇ ਪਾਣੀ ਰੁਕਦਾ ਸੀ। ਨੀਤੀ ਤੇ ਨੀਅਤ ਦੇ ਦੋ ਚੀਜ਼ਾਂ ਨੇ। ਜੇ ਦੁੱਧੀ ਨੀਤੀ ਸਹੀ ਹੈ ਤੇ ਨੀਅਤ ਸਹੀ ਹੈ ਤੇ ਸਾਰੇ ਕੰਮ ਹੁੰਦੇ ਨੇ। ਹੁਣ ਉਹ ਹੀ ਸੜਕ ਹੈ, ਉਹ ਹੀ ਪਿੰਡ ਹੈ, ਉਹ ਹੀ ਸਾਰਾ ਜੋ ਵੀ ਮਡੂਲ ਹੈ, ਉਹ ਹੀ ਹੈ ਸਾਰਾ, ਪਰ ਪੰਚਾਇਤ ਸਾਡੀ ਬਦਲੀ ਹੈ ਤੇ ਸਾਡੇ ਸਕੂਲ ਦੇ ਅੱਗੋਂ ਗੰਦ ਨਿਕਲ ਗਿਆ। ਹਾਲਾਂਕਿ ਕਿਸਾਨ ਯੂਨੀਅਨ ਦੇ ਹਿਸਾਬ ਨਾਲ ਮੇਰੇ ਪਾਸੇ ਚੰਡੀਗੜ੍ਹ ਤੋਂ ਸਾਡੇ ਵੀਰ ਨੇ ਇੱਕ ਫੋਨ ਕੀਤਾ ਸੀ ਤੇ ਉਹ ਆਂਹਦਾ ਵੀ ਤੁਸੀਂ ਸਾਡੇ ਕੋਲ ਆਓ ਯਾਰ, ਅਸੀਂ ਤੁਹਾਡੀ ਨਾਲ ਮਦਦ ਕਰਾਣੇ ਤੇ ਆਪਾਂ ਇਹ ਸੜਕ ਦਾ ਗੰਦ ਕੱਢੀਏ। ਪਹਿਲੀ ਗੱਲ ਤਾਂ ਵੀ ਇਹ ਮੰਦਰ ਏ, ਜੋ ਵੀ ਸਿੱਖਿਆ ਮਿਲਦੀ ਹੈ ਬੱਚੇ ਨੂੰ ਘਰ ਤੋਂ ਬਾਅਦ ਸਭ ਤੋਂ ਵੱਡੀ ਸਿੱਖਿਆ ਜਿਹੜੀ ਉਹ ਸਕੂਲੋਂ ਮਿਲਦੀ ਏ। ਤੇ ਸਾਡਾ ਮੰਦਰ ਦੇ ਅੱਗੇ ਗੋਡੇ ਗੋਡੇ ਗੰਦ ਪਿਆ ਏ ਤੇ ਫਿਰ ਅਸੀਂ ਇਨਸਾਨ ਕਾਹਦੇ, ਫਿਰ ਤਾਂ ਅਸੀਂ ਗਧੇ ਹੀ ਏ। ਤੇ ਗੱਲ ਵੀ ਹੁਣ ਨਵੀਂ ਪੰਚਾਇਤ ਬਣੀ ਏ, ਨਵੀਂ ਪੰਚਾਇਤ ਨੇ ਸਾਰਿਆਂ ਦਾ ਸਹਿਯੋਗ ਲਿਆ ਏ। ਅੱਜ ਤੋਂ ਪਹਿਲਾਂ ਸਾਨੂੰ ਕੋਈ ਨਹੀਂ ਸੱਦਦਾ ਸੀ ਯਾਰ, ਅਸੀਂ ਆਵਦੀ ਯੂਨੀਅਨ ਦੇ ਹਿਸਾਬ ਨਾਲ ਕੋਈ ਕਰਾ ਲੈਂਦੇ ਕਰਾ ਲੈਂਦੇ, ਸਾਨੂੰ ਅੱਜ ਤੱਕ ਪੰਚਾਇਤ ਨੇ ਨਹੀਂ ਸੱਦਿਆ। ਹਾਲਾਂਕਿ ਅਸੀਂ ਇੱਥੋਂ ਦੇ ਬਸ਼ਿੰਦੇ ਆ, ਸਭ ਤੋਂ ਪੁਰਾਣੇ ਸਰਪੰਚ ਅਸੀਂ ਆ। ਸਾਡੇ ਪਾਪੇ ਨੇ ਚਾਰ ਪਿੰਡਾਂ ਤੇ ਸਰਪੰਚੀ ਕੀਤੀ, ਇੱਕ ਵਾਰੀ ਜੋਧਾ ਭੈਣੀ ਤੇ ਵੀ ਕੀਤੀ ਏ। ਤੇ ਇਹਨਾਂ ਨੂੰ ਅਸੀਂ ਆਖਿਆ ਵੀ ਸਾਨੂੰ ਸੱਦਾ ਕਰੋ ਯਾਰ, ਜੋ ਤੁਹਾਨੂੰ ਚੀਜ਼ ਦੀ ਲੋੜ ਹੈ, ਅਸੀਂ ਤੁਹਾਨੂੰ ਕੋਈ ਫੰਡਿੰਗ ਦੀ ਲੋੜ ਹੈ ਉਹ ਵੀ ਕਰਾਂਗੇ, ਪਰ ਚੱਲੋ ਰਲ ਮਿਲ ਕੇ।
ਹੁਣ ਸਾਡਾ ਮਸਲਾ ਇੱਕ ਤਾਂ ਡੀਸੀ ਮੈਡਮ ਨਾਲ ਵੀ ਸਾਡੀ ਗੱਲ ਹੋਈ ਏ, ਸਾਡੀ ਐਮਐਲ ਸਾਹਿਬ ਨਾਲ ਵੀ ਗੱਲ ਹੋਈ ਏ। ਐਮਐਲ ਸਾਹਿਬ ਆਂਦੇ ਨੇ ਵੀ ਤੁਹਾਡਾ ਪਚਾਸੀ ਲੱਖ ਰੁਪਈਆ ਤਾਰਾਂ ਦਾ ਆਇਆ ਪਿਆ, ਜਿਹੜੇ ਸਾਨੂੰ ਨੀਲ ਗਊ ਏ ਬਹੁਤ ਖਰਾਬ ਕਰਦੀ ਏ, ਬਹੁਤ ਹੀ ਜ਼ਿਆਦਾ। ਕਿਤੇ ਤੁਹਾਡਾ ਤੁਹਾਨੂੰ ਵੀ ਅਸੀਂ ਰਿਕੁਐਸਟ ਕਰਨੇ ਵੀ ਸਾਡੇ ਜਾ ਕੇ ਖੇਤਾਂ 'ਚ ਵੇਖੋ, ਲੋਕਾਂ ਨੇ ਥਾਂ ਥਾਂ ਤੇ ਤਾਰਾਂ ਲਾ ਛੱਡੀਆਂ ਨੇ ਵਿਚਾਰਿਆਂ ਨੇ। ਕੋਈ ਤਾਰਾਂ ਟੁੱਟ ਜਾਂਦੀਆਂ ਨੇ, ਕੋਈ ਖੰਭੇ ਟੁੱਟ ਜਾਂਦੇ ਨੇ, ਲੱਗਣ ਟੱਪਣ ਵਾਲੇ ਬਹੁਤ ਔਖੇ ਹੁੰਦੇ ਨੇ ਤੇ ਨੀਲਿਆਂ ਕਰਕੇ ਲਾਜਾਂ ਹੋਈਆਂ ਨੇ। ਨੀਲੇ ਉਧਰੋਂ ਸੂਰ ਆਉਂਦੇ ਨੇ, ਸੂਰ ਬੜਾ ਖਰਾਬ ਕਰਦੇ ਨੇ। ਬਾਰਡਰ ਏਰੀਆ, ਸਾਨੂੰ ਉਧਰ ਸ਼ਾਮ ਨੂੰ ਜਾਣ ਦਿੰਦੇ ਨਹੀਂ ਤੇ ਅਸੀਂ ਤਾਂ ਬਹੁਤ ਪਰੇਸ਼ਾਨ ਏ। ਡੀਸੀ ਮੈਡਮ ਆਂਦੀ ਹੈ ਵੀ ਤੁਸੀਂ ਕੰਮ ਨਰੇਗਾ ਕੋਲੋਂ ਕਰਾਓ ਆਪਣਾ ਤਾਰ ਵਾਲਾ। ਬਾਰਡਰ ਕਿਸਾਨ ਯੂਨੀਅਨ ਦਾ ਮੁੰਡਾ ਸੁਖਦੇਵ ਸਿੰਘ, ਉਹਦੇ ਨਾਲ ਮੇਰੀ ਗੱਲ ਹੋਈ ਸੀ ਵੀ ਇਹ ਤਾਰ ਕਿਉਂ ਰੁਕੀ ਏ। ਉਹ ਆਂਦਾ ਵੀ ਡੀਸੀ ਮੈਡਮ ਆਂਦੀ ਸੀ ਨਰੇਗਾ ਵਾਲਿਆਂ ਕੋਲੋਂ ਕੰਮ ਕਰਾਓ, ਪਰ ਨਰੇਗਾ ਵਾਲੇ ਇੰਨਾ ਕੰਮ ਨਹੀਂ ਕਰ ਸਕਦੇ, ਬਹੁਤ ਵੱਡਾ ਪ੍ਰੋਜੈਕਟ ਏ ਇਹ। ਕਿਸੇ ਦੇ ਕੇ ਕਿਸੇ ਏਜੰਸੀ ਨੂੰ, ਕਿਸੇ ਠੇਕੇਦਾਰ ਨੂੰ ਦੇ ਕੇ ਕੰਮ ਕਰਾਇਆ ਜਾਵੇ ਤੇ ਸਾਡੀ ਜਿਹੜੀ ਫਸਲ ਬਚਾਈ ਜਾਵੇ। ਕਿੱਲਾ ਕਿੱਲਾ, ਦੋ ਦੋ ਕਿੱਲੇ ਸਾਡੇ ਕੋਲ ਪੈਲੀ ਏ, ਉਹ ਨੀਲੇ ਖਾ ਜਾਂਦੇ ਨੇ ਤੇ ਅਸੀਂ ਤਾਂ ਫਿਰ ਨਾੜ ਵੱਢਣ ਜੋਗੀ ਰਹਿ ਜਾਂਦੇ, ਹੋਰ ਸਾਡੇ ਹੱਥ ਪੱਲੇ ਕੁਝ ਨਹੀਂ ਪੈਂਦਾ।